ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Yudh Nashya Virudh ਮੁਹਿੰਮ ਦੇ ਤਹਿਤ ਸਰਕਾਰ ਦੇ ਵੱਲੋਂ ਇੱਕ ਪਾਸੇ ਜੰਗੀ ਪੱਧਰ ਉੱਤੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈਆਂ ਵਿੱਢੀਆਂ ਗਈਆਂ ਨੇ ਔਰ ਨਸ਼ਾ ਤਸਕਰਾਂ ਦੇ ਘਰ ਢਾਉਣ ਦਾ ਸਿਲਸਿਲਾ ਵੀ ਜਾਰੀ ਹੈ, ਪਰ ਇਹ ਸਭ ਦੇ ਵਿਚਾਲੇ ਵੱਡੇ ਸਵਾਲ ਨਸ਼ਾ ਤਸਕਰਾਂ ਦੇ ਸਿਆਸੀ ਕਨੈਕਸ਼ਨ ਨੂੰ ਲੈ ਕੇ ਉੱਠ ਰਹੇ ਸੀ। ਸਵਾਲ ਉੱਠ ਰਹੇ ਸੀ ਕਿ ਨਸ਼ਾ ਤਸਕਰਾਂ ਦੀਆਂ ਗ੍ਰਿਫਤਾਰੀਆਂ ਤਾਂ ਹੋ ਜਾਂਦੀਆਂ ਨੇ, ਪਰ ਬਾਅਦ ਵਿੱਚ ਉਹ ਜ਼ਮਾਨਤਾਂ ਲੈ ਕੇ ਬਾਹਰ ਵੀ ਆ ਜਾਂਦੇ ਨੇ। ਖਾਸ ਕਰਕੇ ਹਾਲ ਹੀ ਦੇ ਵਿੱਚ ਤੋਂ ਥਾਰ ਵਾਲੀ ਬੀਬੀ ਦਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਔਰ ਉਸ ਨੂੰ ਜਿਸ ਤਰੀਕੇ ਦੇ ਨਾਲ ਜ਼ਮਾਨਤ ਦੇ ਦਿੱਤੀ ਜਾਂਦੀ ਹੈ, ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਖੜੇ ਹੋ ਰਹੇ ਸੀ। ਨਾਲ ਦੇ ਨਾਲ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਵੀ ਸਵਾਲਾਂ ਦੇ ਘੇਰੇ ਵਿੱਚ ਸੀ। ਹਾਲਾਂਕਿ ਹੁਣ ਥਾਰ ਵਾਲੀ ਬੀਬੀ ਨੂੰ ਵਿਜੀਲੈਂਸ ਦੇ ਵੱਲੋਂ ਚੁੱਕਿਆ ਜਾਂਦਾ ਹੈ, ਉਹਨਾਂ ਦੇ ਕੋਲੋਂ ਪੁੱਛਗਿੱਛ ਹੋ ਰਹੀ ਹੈ ਔਰ ਇਸ ਸਭ ਦੇ ਵਿਚਾਲੇ Yudh Nashya Virudh ਮੁਹਿੰਮ ਲਗਾਤਾਰ ਜਾਰੀ ਹੈ ਔਰ ਅੱਜ Malwinder Kang ਹੁਣਾਂ ਦੇ ਵੱਲੋਂ ਵੀ ਇਸ ਨਸ਼ਿਆਂ ਵਿਰੁੱਧ ਛੇੜੀ ਜੰਗ ਨੂੰ ਲੈ ਕੇ ਕੁਝ ਅਹਿਮ ਖੁਲਾਸੇ ਕੀਤੇ ਗਏ ਨੇ। ਉਹਨਾਂ ਦੇ ਵੱਲੋਂ ਬਾਕਾਇਦਾ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਕਿ ਨਸ਼ਾ ਤਸਕਰਾਂ ਦੇ ਸਿਆਸੀ ਕਨੈਕਸ਼ਨ, ਕਿਸ ਤਰੀਕੇ ਦੇ ਨਾਲ ਸਿਆਸੀ ਸ਼ਹਿ ਉੱਤੇ ਇਹ ਤਸਕਰ ਮਿਲੀ ਭੁਗਤ ਕਰਕੇ ਆਪਣਾ ਬਚਾਵ ਕਰਦੇ ਨੇ, ਇਸ ਨੂੰ ਲੈ ਕੇ ਕੁਝ ਅਹਿਮ ਖੁਲਾਸੇ ਕੀਤੇ ਗਏ ਨੇ ਔਰ ਇਲਜ਼ਾਮਬਾਜ਼ੀਆਂ ਵੀ ਇੱਥੇ ਲਗਾਉਂਦੇ ਹੋਏ ਮਾਲਵਿੰਦਰ ਸਿੰਘ ਕੰਗ ਨਜ਼ਰ ਆਏ ਨੇ। ਆਪਣੇ ਸੰਬੋਧਨ ਦੇ ਵਿੱਚ ਕੀ ਕੁਝ ਕਹਿ ਰਹੇ ਨੇ ਮਾਲਵਿੰਦਰ ਸਿੰਘ ਕੰਗ, ਆਓ ਸੁਣਦੇ ਹਾਂ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਤੁਹਾਨੂੰ ਜੀ ਆਇਆਂ ਨੂੰ ਔਰ ਤੁਹਾਡਾ ਬਹੁਤ ਧੰਨਵਾਦ। ਪੰਜਾਬ ਸਰਕਾਰ ਪੰਜਾਬ ਚੋਂ ਨਸ਼ਿਆਂ ਨੂੰ ਖਤਮ ਕਰਨ ਲਈ ਇੱਕ ਵੱਡਾ ਔਰ ਅਹਿਮ ਕਦਮ ਜਿਹੜਾ ਆ ਔਰ ਇੱਕ ਮੂਵਮੈਂਟ ਜਿਹਨੂੰ ਕਹਿ ਸਕਦੇ ਹੋ ਚਲਾ ਰਹੀ ਹੈ ਪਿਛਲੇ ਤਕਰੀਬਨ ਦੋ ਮਹੀਨਿਆਂ ਤੋਂ, Yudh Nashya Virudh. ਫਰੋਮ the first ਡੇ ਸਾਡਾ ਇਹ ਮੰਨਣਾ ਹੈ ਕਿ ਪੰਜਾਬ 'ਚ ਜਿਹੜੇ ਨਸ਼ੇ ਵਧੇ ਆ, ਉਹਦੇ ਪਿੱਛੇ ਪੋਲੀਟੀਕਲ ਪੈਟਰੋਨੇਜ ਰਿਹਾ ਹੈ, ਰਾਜਨੀਤਿਕ ਸੰਰਕਸ਼ਣ। ਔਰ ਇਹਦੇ ਕਰਕੇ, ਕਿਉਂਕਿ ਇਹਦੇ 'ਚ ਪੋਲੀਟੀਕਲ ਲੋਕਾਂ ਦਾ, ਚਾਹੇ ਉਹ ਪਹਿਲਾਂ ਕਾਂਗਰਸ ਹੋਵੇ ਚਾਹੇ ਅਕਾਲੀ ਭਾਜਪਾ ਹੋਵੇ, ਇਹਨਾਂ ਨੇ ਆਪਣੇ ਆਰਥਿਕ ਯਾਨੀ ਕਿ ਇਕਨੋਮਿਕ ਇੰਟਰਸਟ ਵਾਸਤੇ ਜਿਹੜੇ ਨਸ਼ਿਆਂ ਦੇ ਕਾਰੋਬਾਰੀ ਸੀ ਉਹਨਾਂ ਨਾਲ ਮਿਲ ਕੇ ਇੱਕ ਇਸ ਨਸ਼ਿਆਂ ਦੇ ਕਾਰੋਬਾਰ ਨੂੰ ਵਧਾਵਾ ਦਿੱਤਾ, ਜਿਸ 'ਚ ਇਹਨਾਂ ਨੂੰ ਆਰਥਿਕ ਲਾਭ ਹੀ ਹੋਇਆ। ਔਰ ਜਦੋਂ ਜਦੋਂ ਵੀ ਕਿਤੇ ਐਕਸ਼ਨ ਕਰਨ ਦੀ ਲੋੜ ਪਈ, ਇਹਨਾਂ ਨੇ ਨਸ਼ਾ ਤਸਕਰਾਂ ਨੂੰ ਪੈਟਰੋਨੇਜ ਕੀਤਾ। ਅੱਜ ਉਹਦੇ ਸੰਬੰਧ 'ਚ ਮੈਂ ਕੁਝ ਨਵਾਂ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਆਈ ਹੈ, ਉਹ ਉਹ ਉਜਾਗਰ ਜ਼ਰੂਰ ਕਰਨਾ ਚਾਹੁੰਦਾ ਤੁਹਾਡੇ ਰਾਹੀਂ ਪੰਜਾਬ ਦੇ ਸਾਹਮਣੇ। ਦੇਖੋ, ਪੰਜਾਬ ਬੀਜੇਪੀ ਨੇ Akali Dal ਨਾਲ ਮਿਲ ਕੇ ਲੰਮਾ ਸਮਾਂ ਪੰਜਾਬ ਤੇ ਰਾਜ ਕੀਤਾ ਹੈ ਔਰ ਕਈ ਸਾਡੇ ਲੋਕ, ਸਾਡੇ ਪੱਤਰਕਾਰ ਸਾਥੀ ਵੀ, ਹੋਰ ਵੀ ਇਹ ਗੱਲ ਕਹਿੰਦੇ ਰਹੇ ਆ ਵੀ ਤੁਸੀਂ ਜਿਹੜਾ ਇਹਨਾਂ ਦਾ ਨੈਕਸਸ ਕੰਮ ਕਰਦਾ ਹੈ ਉਹਨੂੰ ਉਜਾਗਰ ਨਹੀਂ ਕਰਦੇ। ਉਸ ਕੜੀ 'ਚ ਮੈਂ ਅੱਜ ਤੁਹਾਡੇ ਨਾਲ ਰੂਬਰੂ ਹੋਇਆ। ਪਟਿਆਲੇ ਤੋਂ ਅਨੁਜ ਖੋਸਲਾ ਇੱਕ ਭਾਜਪਾ ਦਾ ਕਾਉਂਸਲਰ ਹੈ, ਵਾਰਡ ਨੰਬਰ ਚਾਲੀ, ਔਰ ਕੈਪਟਨ ਅਮਰਿੰਦਰ ਸਿੰਘ ਜਿਹੜੇ ਬੀਜੇਪੀ ਦੇ ਲੀਡਰ ਹੈ, ਉਹਨਾਂ ਦਾ ਬਹੁਤ ਨਜ਼ਦੀਕੀ ਸਾਥੀ ਹੈ, ਬਹੁਤ ਨਜ਼ਦੀਕੀ। ਨਜ਼ਦੀਕੀ ਇੰਨਾ ਹੈ ਕਿ ਕੈਪਟਨ ਸਾਹਿਬ ਦੇ ਜਨਮ ਦਿਨ ਤੋਂ ਲੈ ਕੇ, ਆ ਫੋਟੋ ਆ ਮੇਰੇ ਕੋਲ, ਉਸ ਪ੍ਰੋਗਰਾਮਾਂ ਦੀ ਜਿਹੜੀ ਹੋਸਟਿੰਗ ਹੈ ਇਹ ਅਨੁਜ ਖੋਸਲਾ ਕਰਦਾ ਰਿਹਾ, ਜਿਹੜਾ ਬੀਜੇਪੀ ਦਾ ਕਾਉਂਸਲਰ ਹੈ ਪਟਿਆਲੇ ਤੋਂ, ਵਾਰਡ ਨੰਬਰ ਚਾਲੀ ਤੋਂ। ਚਾਹੇ ਉਹਨਾਂ ਦੇ ਕੈਪਟਨ ਸਾਹਿਬ ਦੀ ਬੇਟੀ ਹੋਵੇ, ਉਹਦੇ ਨਾਲ ਉਹਨਾਂ ਨੂੰ ਮਿਠਾਈ ਮੂੰਹ 'ਚ ਪਾ ਰਿਹਾ, ਚਾਹੇ ਉਹਨਾਂ ਦਾ ਧਾਰਮਿਕ ਕੋਈ ਸਮਾਗਮ ਹੈ, ਉੱਥੇ ਵੀ ਅਨੁਜ ਖੋਸਲਾ ਜਿਹੜਾ ਹੈ ਕੈਪਟਨ ਪਰਿਵਾਰ ਨਾਲ ਜਾਂ ਬੀਜੇਪੀ ਦੇ ਵੱਡੇ ਲੀਡਰ ਤਰੁਣ ਚੁੱਘ ਨਾਲ ਵੀ ਇਹਦੀਆਂ ਫੋਟੋਆਂ ਜਿੱਥੇ ਮੱਥਾ ਟੇਕਣ ਜਾ ਰਿਹਾ। ਮੇਰਾ ਕਹਿਣ ਤੋਂ ਭਾਵ ਫੋਟੋਆਂ ਦਾ ਇਹ ਆ ਵੀ ਇਹਦੀ ਨਜ਼ਦੀਕੀ ਇਸ ਹੱਦ ਤੱਕ ਹੈ ਕਿ ਜਿਹੜੇ ਬੀਜੇਪੀ ਦੇ ਤਮਾਮ ਵੱਡੇ ਨੇਤਾ ਹੈ, ਉਹਨਾਂ ਨਾਲ ਇਹਦੇ ਪਰਿਵਾਰਿਕ ਸੰਬੰਧ ਹੈ, ਨੇੜਤਾ ਵਾਲੇ ਸੰਬੰਧ ਹੈ। ਹੁਣ ਇਹਨੇ ਕਾਰਨਾਮਾ ਕੀ ਕੀਤਾ, ਜਿਹੜੀ ਸਭ ਤੋਂ ਵੱਡੀ ਗੱਲ ਹੈ, ਪੰਜਾਬ ਸਰਕਾਰ ਨੇ Yudh Nashya Virudh ਦੇ ਦੌਰਾਨ ਅਸੀਂ ਪਿੰਡਾਂ ਪਿੰਡਾਂ ਜਾ ਰਹੇ, ਸ਼ਹਿਰਾਂ ਜਾ ਰਹੇ, ਵਾਰਡਾਂ ਜਾ ਰਹੇ, ਜਿੱਥੇ ਅਸੀਂ ਲੋਕਾਂ ਨੂੰ ਸਹੁੰ ਚੁਕਾਈ ਦੀ ਹੈ ਔਰ ਲੋਕ ਸ਼ਾਮਲ ਹੁੰਦੇ ਆ ਕਿ ਕਿਸੇ ਵੀ Nasha Taskar ਨੂੰ ਨਾ ਤੇ ਅਸੀਂ ਉਹਦੀ ਜ਼ਮਾਨਤ ਦੇਵਾਂਗੇ, ਨਾ ਅਸੀਂ ਕੋਈ ਉਹਦਾ ਸਹਿਯੋਗ ਕਰਾਂਗੇ, ਨਾ ਉਹਨੂੰ ਪੈਟਰੋਨੇਜ ਕਰਾਂਗੇ। ਲੇਕਿਨ ਬੀਜੇਪੀ ਦੇ ਇਸ ਕਾਉਂਸਲਰ ਨੇ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਐਨਡੀਪੀਸੀ ਦੀ ਇੱਕ ਸੈਕਸ਼ਨ, ਜਿਹੜੇ ਐਨਡੀਪੀਸੀ ਦੇ ਸੈਕਸ਼ਨ ਦੇ ਅਧੀਨ ਇੱਕ ਐਫ ਆਈ ਆਰ ਦਰਜ ਹੋਈ ਹੈ ਪਟਿਆਲੇ। ਐਫ ਆਈ ਆਰ ਦਰਜ ਹੋਈ ਹੈ ਖੁਸ਼ਯੋ ਖੁਸ਼ਜੋਤ ਸਿੰਘ ਉਰਫ ਦਮਨ, ਖੁਸ਼ਜੋਤ ਸਿੰਘ ਤੇ ਪਟਿਆਲੇ ਐਨਡੀਪੀਸੀ ਐਨਡੀਪੀਐਸ ਦੀ ਉੱਤੇ ਐਫ ਆਈ ਆਰ ਹੋਈ ਹੈ। ਐਫ ਆਈ ਆਰ ਹੋਣ ਤੋਂ ਬਾਅਦ ਉਸ ਬੰਦੇ ਦੀ ਜ਼ਮਾਨਤ ਦੇਣ ਲਈ ਐਫੀਡੇਵਿਟ ਜਿਹੜਾ ਆ, ਉਹ ਬੀਜੇਪੀ ਦਾ ਇਹੀ ਲੀਡਰ ਅਨੁਜ ਖੋਸਲਾ ਜਿਹੜਾ ਐਮਸੀ ਹੈ, ਇਹ ਐਫੀਡੇਵਿਟ ਦੇ ਰਿਹਾ Nasha Taskar ਨੂੰ ਜ਼ਮਾਨਤ ਦੇਣ ਲਈ।
ਮੇਰਾ ਦੱਸਣ ਤੋਂ ਤੁਹਾਨੂੰ ਭਾਵ ਇਹ ਆ ਵੀ ਨਸ਼ਾ ਤਸਕਰਾਂ ਨੂੰ ਪੈਟਰੋਨੇਜ ਭਾਜਪਾ ਕਿਸ ਤਰੀਕੇ ਨਾਲ ਕਰ ਰਹੀ ਹੈ, ਉਹਦਾ ਇੱਕ ਐਗਜ਼ਾਮਪਲ ਸਾਹਮਣੇ ਆਇਆ ਹੈ ਕਿ ਜਿਹੜਾ ਅਨੁਜ ਖੋਸਲਾ ਆ, ਜਿਹੜਾ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਬੀਜੇਪੀ ਦੇ ਤਮਾਮ ਨੇਤਾ, ਚਾਹੇ ਤਰੁਣ ਚੁੱਘ ਸਾਹਿਬ ਹੋਣ, ਚਾਹੇ ਉਹਨਾਂ ਦੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਹੋਣ, ਤਮਾਮ ਉਹਨਾਂ ਦੇ ਧਾਰਮਿਕ, ਪਰਿਵਾਰਿਕ, ਰਾਜਨੀਤਿਕ ਸਮਾਗਮਾਂ 'ਚ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ, ਉਹੀ ਬੰਦਾ ਨਸ਼ਾ ਤਸਕਰਾਂ ਦੀ ਜ਼ਮਾਨਤ ਦੇ ਰਿਹਾ ਔਰ ਇਹ ਉਹਨੇ ਐਫੀਡੇਵਿਟ ਦਿੱਤਾ ਜਿਹੜਾ ਮੈਂ ਤੁਹਾਡੇ ਸਾਹਮਣੇ ਰੱਖਿਆ। ਪੰਜਾਬ ਦੇ ਸਤਿਕਾਰਯੋਗ ਪਤਵੰਤਿਆਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਇਸ ਤਰੀਕੇ ਨਾਲ ਅਕਾਲੀ, ਭਾਜਪਾ, ਕਾਂਗਰਸ ਇਸ ਤਰੀਕੇ ਨਾਲ ਇਹ ਐਗਜ਼ਾਮਪਲ ਹੈ ਕਿ ਇਹ ਨਸ਼ਾ ਤਸਕਰਾਂ ਨੂੰ ਪੈਟਰੋਨੇਜ ਕਰਦੇ ਰਹੇ ਆ। ਬਾਵਜੂਦ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਜੀ ਦੀ, ਅਰਵਿੰਦ ਕੇਜਰੀਵਾਲ ਜੀ ਸਾਡੇ ਨੈਸ਼ਨਲ ਸੁਪਰੀਮੋ ਹਰ ਰੋਜ਼ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਲੋਕਾਂ ਨੂੰ ਅਪੀਲ ਕਰ ਰਹੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ 'ਚ ਜਿਹੜਾ ਨਸ਼ੇ ਦਾ ਬੋਲਬਾਲਾ ਰਿਹਾ, ਜਿਹਦੇ 'ਚ ਰਾਜਨੀਤਿਕ ਦੇ ਪੰਜਾਬ ਤੇ ਸੱਤਾਧਾਰੀ ਪਾਰਟੀਆਂ ਨੇ ਸੰਰਕਸ਼ਣ ਦਿੱਤਾ, ਉਹਨਾਂ ਦੇ ਲੋਕਾਂ ਨੇ ਸੰਰਕਸ਼ਣ ਦਿੱਤਾ, ਇਹਨੂੰ ਖਾਤਮਾ ਕਰਨਾ ਹੈ ਔਰ ਲੋਕ ਇਹਦੇ 'ਚ ਹੁੰਮ ਹੁਮਾ ਕੇ ਪੰਜਾਬ ਸਰਕਾਰ ਦਾ ਸਹਿਯੋਗ ਕਰ ਰਹੇ ਆ। ਲੇਕਿਨ ਫਿਰ ਵੀ ਅਸਲੀਅਤ ਜਿਹੜੀ ਆ, ਜਿਹੜੇ ਲੋਕ ਪੰਜਾਬ 'ਚ ਨਸ਼ਾ ਲਿਆਉਣ 'ਚ, ਨਸ਼ਾ ਤਸਕਰਾਂ ਨੂੰ ਬਚਾਉਣ 'ਚ ਔਰ ਆਪਣੇ ਨਿੱਜੀ ਆਰਥਿਕ ਹਿੱਤ ਕਮਾਉਣ 'ਚ ਸ਼ਾਮਲ ਰਹੇ ਆ, ਉਹ ਇੱਕ ਇੱਕ ਕਰਕੇ ਹੁਣ ਸਾਹਮਣੇ ਆਉਣ ਲੱਗ ਗਿਆ, ਜਿਹਦੇ 'ਚ ਬੀਜੇਪੀ ਦਾ ਇੱਕ ਕਾਉਂਸਲਰ ਜਿਹੜਾ ਆ, ਜਿਹੜਾ ਤਰੁਣ ਚੁੱਘ ਸਾਹਿਬ ਤੋਂ ਲੈ ਕੇ ਤਮਾਮ ਬੀਜੇਪੀ ਦੇ ਵੱਡੇ ਲੀਡਰਾਂ ਨਾਲ ਇਕਜੁੱਟ ਹੋ ਕੇ ਹਰੇਕ ਸਮਾਗਮਾਂ 'ਚ ਪਾਇਆ ਜਾ ਰਿਹਾ। Bhagwant Mann ਸਾਹਿਬ ਦੀ ਸਰਕਾਰ ਨੇ ਹਰੇਕ ਪਿੰਡ ਜਾ ਕੇ, ਹਰੇਕ ਸ਼ਹਿਰ 'ਚ ਬੇਨਤੀ ਕੀਤੀ ਆ, ਨਾ ਅਸੀਂ ਨਸ਼ਾ ਤਸਕਰਾਂ ਨਾਲ ਰਿਸ਼ਤਾ ਰੱਖਾਂਗੇ, ਨਾ ਪੈਟਰੋਨੇਜ ਕਰਾਂਗੇ, ਨਾ ਜ਼ਮਾਨਤ ਦੇਵਾਂਗੇ। ਈਵਨ ਜਿੱਥੇ ਕੋਈ ਇਹੋ ਜਿਹਾ ਅਪਰਾਧ ਕਰਦਾ ਪਾਇਆ ਗਿਆ, ਉਹਦੇ ਖਿਲਾਫ ਕਾਰਵਾਈ ਕਰਨ 'ਚ ਪ੍ਰਸ਼ਾਸਨ ਦਾ ਸਹਿਯੋਗ ਕਰਾਂਗੇ ਔਰ ਲੋਕ ਇਹਦੇ 'ਚ ਸਹਿਯੋਗ ਕਰ ਵੀ ਰਹੇ ਆ। ਇੱਕ ਪਾਸੇ Bhagwant Mann ਸਾਹਿਬ ਦੀ ਸਰਕਾਰ ਤਮਾਮ, ਚਾਹੇ ਉਹ ਪੋਲੀਟੀਕਲ, ਚਾਹੇ ਪ੍ਰਸ਼ਾਸਨਿਕ ਅਫਸਰ ਹੋਣ, ਐਸਐਸਪੀ ਤੋਂ ਲੈ ਕੇ ਐਸਐਚਓ ਤਮਾਮ, ਚਾਹੇ ਪੁਲਿਸ ਦੇ ਅਧਿਕਾਰੀ ਹੋਣ, ਚਾਹੇ ਨਸ਼ਾ ਕਾਰੋਬਾਰੀ ਹੋਣ, ਅਸੀਂ ਸਖਤ ਐਕਸ਼ਨ ਲੈ ਰਹੇ ਕਿਉਂਕਿ ਅਸੀਂ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਆ। ਪੰਜਾਬ ਨੂੰ ਉਹੀ ਪੰਜਾਬ ਜਿਹੜਾ ਦੇਸ਼ 'ਚ ਨੰਬਰ ਇੱਕ ਸੂਬਾ ਕਈ ਦਹਾਕਿਆਂ ਤੱਕ ਰਿਹਾ, ਜਿਨੇ ਹਮੇਸ਼ਾ ਦੇਸ਼ ਦਾ, ਪੰਜਾਬ ਦਾ, ਜਿਹੜੇ ਨੌਜਵਾਨਾਂ ਨੇ ਮਾਣ ਵਧਾਇਆ ਦੁਨੀਆ 'ਚ, ਉਹਨਾਂ ਨੂੰ ਉਸੇ ਰੂਪ 'ਚ ਲੈ ਕੇ ਆਉਣਾ। ਲੇਕਿਨ ਜਿਹੜੇ ਰਾਹ ਦੇ ਕੰਡੇ ਆ, ਕਿਉਂਕਿ ਇਹ ਚਾਹੇ ਭਾਜਪਾ ਦਾ ਮੈਂ ਤੁਹਾਡੇ ਸਾਹਮਣੇ ਰੱਖਿਆ ਐਗਜ਼ਾਮਪਲ, ਹੋਰ ਵੀ ਆਉਣੇ ਆ, ਇਹ ਕੋਈ ਐਂਡ ਨਹੀਂ ਗਾ, ਇਹ ਸ਼ੁਰੂਆਤ ਹੈ ਕਿ ਇਹਨਾਂ ਦੀ ਅਸਲੀਅਤ ਸਾਹਮਣੇ ਆ ਗਈ ਹੈ ਕਿ ਇਹ ਨਸ਼ਾ ਤਸਕਰਾਂ ਨੂੰ ਜ਼ਮਾਨਤ ਦੇ ਰਹੇ ਆ, ਉਹਨਾਂ ਦੀ ਜ਼ਮਾਨਤ ਜਿਹੜੇ ਆ ਉਹ ਤੇ ਗਰੰਟੀ ਦੇ ਰਹੇ ਆ, ਉਹਨਾਂ ਨੂੰ ਬਚਾ ਰਹੇ ਆ। ਇੱਕ ਪਾਸੇ Bhagwant Mann ਸਾਹਿਬ ਦੀ ਸਰਕਾਰ ਸਖਤ ਐਕਸ਼ਨ ਲੈ ਰਹੀ ਆ, ਪੰਜਾਬੀਆਂ ਨਾਲ, ਪੰਜਾਬ ਦੇ ਲੋਕਾਂ ਨਾਲ ਕੀਤੇ ਵਾਅਦੇ ਨੂੰ ਨਿਭਾ ਰਹੇ ਆ ਔਰ ਪੰਜਾਬ ਦੇ ਲੋਕ ਬਹੁਤ ਵੱਡੇ ਤਾਦਾਦ 'ਚ ਇਹਦਾ ਸਹਿਯੋਗ ਕਰ ਰਹੇ ਆ। ਲੇਕਿਨ ਜਿਹੜੇ ਲੋਕ ਨਸ਼ਾ ਤਸਕਰੀ ਤੋਂ ਆਰਥਿਕ ਲਾਹਾ ਲੈਂਦੇ ਰਹੇ, ਪੈਸਾ ਕਮਾਉਂਦੇ ਰਹੇ, ਫਾਇਦਾ ਲੈਂਦੇ ਰਹੇ, ਉਹ ਇਹਨਾਂ ਨੂੰ ਬਚਾਉਣ 'ਚ ਇੱਕ ਵਾਰ ਫਿਰ ਸਾਹਮਣੇ ਆਇਆ। ਅੱਜ ਭਾਜਪਾ ਦਾ ਇੱਕ ਕਾਉਂਸਲਰ ਪਟਿਆਲੇ ਤੋਂ ਸਾਹਮਣੇ ਆਇਆ, ਆਉਣ ਵਾਲੇ ਟਾਈਮ 'ਚ ਹੋਰ ਵੀ ਆਉਣਗੇ। ਸੋ ਮੇਰਾ ਅਖੀਰ 'ਚ ਤੁਹਾਡੇ ਮੀਡੀਆ ਦੇ ਸਾਥੀਆਂ ਦੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਆ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਹਨਾਂ ਨੂੰ ਪਛਾਣੋ। ਇਹ ਜਿਹੜੇ ਲੋਕ ਲਗਾਤਾਰ ਕਈ ਦਹਾਕਿਆਂ ਤੱਕ ਸੱਤਾ 'ਚ ਰਹੇ ਆ, ਕਿਸ ਹੱਦ ਤੱਕ ਅੱਜ ਵੀ ਇਹ ਨਸ਼ਾ ਤਸਕਰਾਂ ਨੂੰ ਬਚਾਉਣ 'ਚ ਕੋਈ ਕਸਰ ਨਹੀਂ ਛੱਡ ਰਹੇ, ਇਹਨਾਂ ਦੇ ਖਿਲਾਫ ਆਪਾਂ ਨੂੰ ਲਾਮਬੰਦ ਹੋਣ ਦੀ ਲੋੜ ਹੈ। ਔਰ Bhagwant Mann ਸਾਹਿਬ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿਹੜੀ ਮੁਹਿੰਮ ਹੈ Yudh Nashya Virudh, ਉਹਦੇ 'ਚ ਵੱਧ ਤੋਂ ਵੱਧ ਸਹਿਯੋਗ ਕਰੋ। ਬਹੁਤ ਬਹੁਤ ਧੰਨਵਾਦ।
ਕੰਗ ਸਾਹਿਬ, ਇਹ ਉਹੀ ਪਾਰਸ਼ਦ ਹੈ ਜੋ ਕਿ ਪਿਛਲੇ ਚਾਰ ਪੰਜ ਦਿਨ ਪਹਿਲਾਂ ਹੀ ਗਵਰਨਰ ਸਾਹਿਬ ਨੂੰ ਮਿਲਿਆ ਸੀਗਾ, ਅਨੁਜ ਖੋਸਲਾ।
ਯੈਸ।
ਇਹਨੇ ਐਲੀਗੇਸ਼ਨ ਲਾਇਆ ਸੀ ਕਿ ਐਲਐਨਜੀ ਇੱਕ ਕੰਪਨੀ ਹੈ ਜਲ ਪਰਿਯੋਜਨਾ।
ਤਾਂ ਤੁਸੀਂ ਸੁਣਿਆ ਕਿ ਮਾਲਵਿੰਦਰ ਸਿੰਘ ਕੰਗ ਹੁਣਾਂ ਦੇ ਵੱਲੋਂ ਬਾਕਾਇਦਾ ਅਕਾਲੀ ਭਾਜਪਾ ਸਰਕਾਰ ਦੇ ਉੱਤੇ ਵੀ ਇਲਜ਼ਾਮ ਲਗਾਏ ਗਏ ਨੇ। ਵਿਰੋਧੀ ਧਿਰਾਂ ਨੂੰ ਘੇਰਦੇ ਹੋਏ ਇੱਥੇ ਮਾਲਵਿੰਦਰ ਸਿੰਘ ਕੰਗ ਨਜ਼ਰ ਆਏ ਨੇ ਔਰ ਉਹਨਾਂ ਦੇ ਵੱਲੋਂ ਸਿੱਧਾ ਇਹ ਦੋਸ਼ ਲਗਾ ਦਿੱਤਾ ਗਿਆ ਕਿ ਪੁਰਾਣੀਆਂ ਸਿਆਸੀ ਧਿਰਾਂ ਦੇ ਵੱਲੋਂ ਜਦੋਂ ਸੱਤਾ ਦੇ ਉੱਤੇ ਕਾਬਜ਼ ਸੀ ਤਾਂ ਉਹਨਾਂ ਦੇ ਵੱਲੋਂ ਨਸ਼ਾ ਤਸਕਰਾਂ ਦੇ ਨਾਲ ਕੁਝ ਅਜਿਹੇ ਕਨੈਕਸ਼ਨ ਬਣਾਏ ਗਏ ਜਿਸ ਦੇ ਚੱਲਦਿਆਂ Nasha Taskar ਬੇਖੌਫ ਹੋ ਕੇ ਪੰਜਾਬ ਦੇ ਵਿੱਚ ਇਹ ਤਸਕਰੀ ਦਾ ਧੰਦਾ ਚਲਾ ਰਹੇ ਸੀ। ਪਰ ਹੁਣ ਮਾਨ ਸਰਕਾਰ ਦੇ ਵੱਲੋਂ ਸਖਤੀ ਜੋ ਹੈ ਉਹ ਇਖਤਿਆਰ ਕੀਤੀ ਗਈ ਹੈ ਔਰ ਉਸੇ ਦੇ ਚਲਦਿਆਂ ਨਸ਼ਾ ਤਸਕਰੀ ਨੂੰ ਨਕੇਲ ਕੱਸਣ ਦੇ ਲਈ ਇਹ ਜੰਗ ਜਾਰੀ ਹੈ ਔਰ ਅੱਗੇ ਵੀ ਜਾਰੀ ਰਹੇਗੀ। ਫਿਲਹਾਲ ਇਸ ਪੂਰੇ ਬਿਆਨ ਦੇ ਉੱਤੇ ਤੁਹਾਡੀ ਕੀ ਰਾਏ ਹੈ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਤੇ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.